ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਛ ਦਾ ਉਧਾਰ ਕਰਨਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਆਓ ਆਪਾਂ ਇਹਨਾਂ ਦੀ ਸਾਖੀ ਸਰਵਣ ਕਰੀਏ ਜੀ। ਹੁਣ ਅਨੰਦਪੁਰ ਸਾਹਿਬ ਵਿੱਚ ਸਤਿਗੁਰੂ ਜੀ ਰੋਜ਼ ਦੀਵਾਨ ਲਗਾ ਕੇ ਜਦੋਂ ਬੈਠਦੇ ਸਨ, ਮਨੋਕਾਮਨਾ ਦੇ ਭਲਾਖੀ ਆਉਂਦੇ, ਦਰਸ਼ਨ ਕਰਦੇ, ਉਪਦੇਸ਼ ਸੁਣਦੇ ਅਤੇ ਆਪਣਾ ਜੀਵਨ ਸਫਲਾ ਕਰਦੇ ਸਨ। ਇੱਕ ਦਿਨ ਸਤਿਗੁਰੂ ਜੀ ਸੰਗਤਾਂ ਵਿੱਚ ਸੁਭਾਵਿਕ ਹੀ ਬੈਠੇ ਇਸ ਤਰ੍ਹਾਂ ਸ਼ੋਭਾ ਪਾ ਰਹੇ ਸਨ, ਜਿਵੇਂ ਤਾਰਿਆਂ ਵਿੱਚ ਚੰਦ ਸੁਭਾਏਮਾਨ ਹੁੰਦਾ ਹੈ। ਇਸ ਸਮੇਂ ਇੱਕ ਕਲੰਦਰ ਰਿਛ ਦਾ ਤਮਾਸ਼ਾ ਕਰਨ ਵਾਲਾ ਇੱਕ ਬੜਾ ਭਾਰੀ ਰਿਛ ਲੈ ਕੇ ਆ ਗਿਆ। ਉਸਨੇ ਸਤਿਗੁਰੂ ਜੀ ਦੇ ਸਾਹਮਣੇ ਹੀ ਰਿਛ ਨਾਲ ਘੋਲ ਕਰਨਾ ਆਰੰਭ ਕਰ ਦਿੱਤਾ। ਆਹਮੋ ਸਾਹਮਣੇ ਹੋ ਕੇ ਲੋਕਾਂ ਨੂੰ ਹਸਾਉਣ ਵਾਸਤੇ, ਸਤਿਗੁਰੂ ਜੀ ਨੂੰ ਪ੍ਰਸੰਨ ਕਰਨ ਵਾਸਤੇ ਕਲੰਦਰ ਰਿਛ ਨਾਲ ਜਾਫੀ ਹੋਇਆ। ਤਾਂ ਭਾਈ ਕੀਰਤੀਆ, ਸਤਿਗੁਰੂ ਜੀ ਦਾ ਚੌਰੀ ਬਰਦਾਰ, ਜੋ ਇਸ ਸਮੇਂ ਸਤਿਗੁਰੂ ਜੀ ਨੂੰ ਚੌਰ ਕਰ ਰਿਹਾ ਸੀ, ਰਿਛ ਨੂੰ ਵੇਖ ਕੇ ਬੜਾ ਹੱਸਿਆ ਤੇ ਕਹਿਣ ਲੱਗਾ, ਏਡਾ ਵੱਡਾ ਰਿਛ ਕਲੰਦਰ ਦੇ ਕਾਬੂ ਕਿਸ ਤਰ੍ਹਾਂ ਆ ਗਿਆ? ਇਸ ਦੀ ਕਿਹੜੇ ਪਾਪ ਕਰਕੇ ਇਹ ਗਤੀ ਹੋਈ ਹੈ? ਇਹ ਗੱਲ ਭਾਈ ਕੀਰਤੀਏ ਦੀ ਸੁਣ ਕੇ ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਓਏ ਕੀਰਤੀਆ, ਇਹ ਰਿਛ ਪਿਛਲੇ ਜਨਮ ਵਿੱਚ ਤੇਰਾ ਪਿਤਾ ਸੀ। ਇੱਕ ਵੱਡੇ ਪਾਪ ਕਰਕੇ ਇਸਨੇ ਰਿਛ ਦੀ ਜੂਨ ਪਾਈ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਇਹ ਵਚਨ ਸੁਣ ਕੇ ਭਾਈ ਕੀਰਤੀਆ ਅਤੇ ਹੋਰ ਸਿੱਖ ਅਤੇ ਸੰਗਤ ਬੜੀ ਹੈਰਾਨ ਹੋਈ। ਭਾਈ ਕੀਰਤੀਏ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀਓ, ਮੇਰਾ ਪਿਤਾ ਤਾਂ ਸਦਾ ਹੀ ਆਪ ਜੀ ਦੀ ਸੇਵਾ ਕਰਦਾ ਸੀ, ਅਰਦਾਸ ਕਰਦਾ ਅਤੇ ਪ੍ਰਸ਼ਾਦ ਵਰਤਾਉਂਦਾ ਸੀ। ਨੌਵੇਂ ਪਾਤਸ਼ਾਹ, ਜਿਨ੍ਹਾਂ ਦੇ ਦਰਸ਼ਨ ਕਰਕੇ ਹਜ਼ਾਰਾਂ ਸਿੱਖਾਂ ਦੀ ਕਲਿਆਣ ਹੋਈ ਹੈ, ਉਹਨਾਂ ਦੀ ਸੇਵਾ ਵੀ ਮੇਰਾ ਪਿਤਾ ਕਰਦਾ ਰਿਹਾ ਸੀ। ਮੇਰੇ ਪਿਤਾ ਨੂੰ ਗੁਰੂ ਜੀ ਦੀ ਸੇਵਾ ਦਾ ਇਹ ਮੇਰੇ ਪਿਤਾ ਜੀ ਨੇ ਗੁਰੂ ਘਰ ਦੀ ਬੜੀ ਸੇਵਾ ਕੀਤੀ ਹੈ, ਪਰ ਉਹਨਾਂ ਨੂੰ ਇਹ ਫਲ ਮਿਲਿਆ ਸੀ ਕਿ ਮਨੁੱਖਾਂ ਤੋਂ ਰਿਛ ਜੂਨੀ ਪਾਈ, ਤਾਂ ਫਿਰ ਮੈਨੂੰ ਤੁਹਾਡੀ ਸੇਵਾ ਦਾ ਫਲ ਸ਼ਾਇਦ ਬਾਂਦਰ ਦੀ ਜੂਨੀ ਮਿਲੇਗੀ। ਤੁਹਾਡੀ ਸੇਵਾ ਤਾਂ ਮੁਕਤ ਪਦ ਲੈਣ ਵਾਸਤੇ ਕੀਤੀ ਜਾਂਦੀ ਹੈ, ਪਰੰਤੂ ਜੇ ਇਸ ਦਾ ਉਲਟਾ ਹੀ ਫਲ ਮਿਲਦਾ ਹੈ, ਤਾਂ ਕੋਈ ਵੀ ਸਿੱਖ ਅੱਧ ਮਕਤੀ ਤੋਂ ਡਰਦਾ ਤੁਹਾਡੀ ਸੇਵਾ ਨਹੀਂ ਕਰੇਗਾ। ਇਸ ਕਰਕੇ ਆਪ ਜੀ ਇਸ ਦਾ ਕਾਰਨ ਦੱਸੋ ਕਿ ਇਸ ਨੇ ਰਿਛ ਜੂਨ ਕਿਉਂ ਪਾਈ ਅਤੇ ਇਸ ਦਾ ਜੂਨ ਵਿੱਚੋਂ ਛੁਟਕਾਰਾ ਕਰਨ ਦੀ ਕਿਰਪਾਲਤਾ ਕਰੋ ਜੀ। ਸਤਿਗੁਰੂ ਜੀ ਨੇ ਫਰਮਾਇਆ, ਸੁਣ ਭਾਈ ਕੀਰਤੀਆ, ਤੇਰੇ ਪਿਤਾ ਨੇ ਇਸ ਕਾਰਨ ਇਹ ਜੂਨ ਪਾਈ ਹੈ ਕਿ ਇੱਕ ਦਿਨ ਸਤਿਗੁਰੂ ਦੀ ਹਜ਼ੂਰੀ ਵਿੱਚ ਜਿਸ ਸਮੇਂ ਤੇਰਾ ਪਿਤਾ ਸੰਗਤ ਵਿੱਚ ਕੜਾਹ ਪ੍ਰਸ਼ਾਦ ਵਰਤਾ ਰਿਹਾ ਸੀ, ਉਸੇ ਸਮੇਂ ਕੋਈ ਇੱਕ ਸਿੱਖ ਗੁੜ ਦਾ ਗੱਡਾ ਲੱਦ ਕੇ ਉੱਥੋਂ ਲੰਘ ਰਿਹਾ ਸੀ। ਉਸਨੇ ਗੁਰੂ ਜੀ ਦੀ ਸੰਗਤ ਵਿੱਚ ਕੜਾਹ ਪ੍ਰਸ਼ਾਦ ਵਰਤਦਾ ਵੇਖਿਆ ਤਾਂ ਉਹ ਅਤਿ ਸ਼ਰਧਾ ਨਾਲ, ਪ੍ਰੇਮ ਨਾਲ ਗੱਡਾ ਖੜ੍ਹਾ ਕਰਕੇ ਗੁਰੂ ਦਾ ਪ੍ਰਸ਼ਾਦ ਲੈਣ ਵਾਸਤੇ ਆਇਆ। ਛੇਤੀ ਪ੍ਰਸ਼ਾਦ ਲੈਣ ਵਾਸਤੇ ਉਹ ਸਿੱਖ ਦੋਵੇਂ ਹੱਥ ਕਰਕੇ ਤੇਰੇ ਪਿਤਾ ਦੇ ਸਾਹਮਣੇ ਹੋਇਆ। ਸਿੱਖ ਦੇ ਮੂੰਹ ਤੇ ਦਾੜ੍ਹੀ ਉੱਤੇ ਰਸਤੇ ਦੀ ਬਹੁਤ ਧੂੜ ਪਈ ਹੋਈ ਸੀ। ਤੇਰੇ ਪਿਤਾ ਨੇ ਉਸ ਨੂੰ ਘਿਰਣਾ ਨਾਲ ਵੇਖ ਕੇ, ਮੂੰਹ ਲਿਬੜਿਆ ਹੋਇਆ ਵੇਖ ਕੇ ਉਸ ਦੇ ਹੱਥਾਂ 'ਤੇ ਪ੍ਰਸ਼ਾਦਾ ਨਾ ਰੱਖਿਆ, ਹੋਰ ਹੋਰ ਪਾਸੇ ਵਰਤਾਉਂਦਾ ਰਿਹਾ। ਪਰ ਸਿੱਖ ਨੇ ਫਿਰ ਉਸ ਦੇ ਅੱਗੇ ਹੋ ਕੇ ਜਦ ਪ੍ਰਸ਼ਾਦ ਲੈਣ ਵਾਸਤੇ ਹੱਥ ਰੱਖ ਕੇ ਅੱਡ ਕੇ ਬੇਨਤੀ ਕੀਤੀ ਤਾਂ ਤੇਰੇ ਪਿਤਾ ਨੇ ਬੜੇ ਕ੍ਰੋਧ ਨਾਲ, ਬੜੇ ਗੁੱਸੇ ਨਾਲ ਕਿਹਾ, ਮੂਰਖਾ, ਰਿੱਛ ਵਾਂਗੂ ਅੱਗੇ ਅੱਗੇ ਟੱਪਦਾ ਫਿਰਦਾ ਏਂ, ਪਿੱਛੇ ਖੜ੍ਹਾ ਹੋ ਕੇ ਰਹੋ, ਵਾਰੀ ਸਿਰ ਪ੍ਰਸ਼ਾਦ ਮਿਲ ਜਾਵੇਗਾ। ਤੇਰੇ ਪਿਤਾ ਦੀ ਇਹ ਗੱਲ ਸੁਣ ਕੇ ਉਸ ਸਿੱਖ ਨੇ ਸ਼ਰਮ ਨਾਲ ਅੱਖਾਂ ਨੀਵੀਆਂ ਕਰ ਲਈਆਂ ਅਤੇ ਪ੍ਰਸ਼ਾਦ ਦਾ ਇੱਕ ਕਿਣਕਾ ਧਰਤੀ ਉੱਤੋਂ ਡਿੱਗਾ ਹੋਇਆ ਚੁੱਕ ਕੇ ਬੜੀ ਸ਼ਰਧਾ ਨਾਲ ਮੂੰਹ ਵਿੱਚ ਪਾ ਲਿਆ ਅਤੇ ਵਾਹਿਗੁਰੂ ਆਖ ਕੇ ਤੇਰੇ ਪਿਤਾ ਨੂੰ ਇਉਂ ਸਰਾਪ ਦੇ ਦਿੱਤਾ, ਹੇ ਗੁਰੂ ਦੇ ਪ੍ਰਸ਼ਾਦ ਦੇ ਵਰਤਾਵੇ, ਤੈਨੂੰ ਗੁਰੂ ਸਿੱਖੀ ਦਾ ਲੇਸ ਮਾਤਰ ਵੀ ਅਸਰ ਨਹੀਂ ਹੈ। ਤੂੰ ਗੁਰੂ ਦਾ ਪ੍ਰਸ਼ਾਦ ਲੈਣ ਆਏ ਸਿੱਖ ਨੂੰ ਰਿੱਛ ਆਖਿਆ, ਇਸ ਕਰਕੇ ਤੈਨੂੰ ਰਿੱਛ ਜੂਨੀ ਹੀ ਪ੍ਰਾਪਤ ਹੋਵੇ। ਜਦ ਇਹ ਗੱਲ ਕਰਕੇ ਉਹ ਵਾਪਸ ਚਲਾ ਗਿਆ ਤਾਂ ਕੁਝ ਸਮੇਂ ਬਾਅਦ ਉਹ ਜਿਹੜਾ ਤੇਰਾ ਪਿਤਾ ਸੀ, ਉਹ ਆਪਣੀ ਜੂਨ ਭੁਗਤ ਕੇ ਤੇਰਾ ਪਿਤਾ ਸਰੀਰ ਛੱਡ ਗਿਆ, ਮਰ ਗਿਆ, ਤਾਂ ਉਸ ਨੂੰ ਰਿੱਛ ਦੀ ਜੂਨ ਪ੍ਰਾਪਤ ਹੋਈ। ਉਸ ਵਕਤ ਅਜੇ ਇਹ ਛੋਟਾ ਬੱਚਾ ਹੀ ਸੀ ਕਿ ਇਸ ਨੂੰ ਇੱਕ ਮਦਾਰੀ ਨੇ ਫੜ ਲਿਆ ਅਤੇ ਤਮਾਸ਼ਾ ਕਰਕੇ ਇਸ ਨੂੰ ਆਪਣੀ ਰੋਜੀ ਰੋਟੀ ਦਾ ਜ਼ਰੀਆ ਬਣਾ ਲਿਆ। ਸਤਿਗੁਰੂ ਜੀ ਤੋਂ ਇਹ ਵਰਤਾਂਤ ਸੁਣ ਕੇ ਸਾਰੇ ਸਿੱਖ ਬੜੇ ਹੈਰਾਨ ਹੋਏ ਅਤੇ ਭਾਈ ਕੀਰਤੀਏ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਕਿਰਪਾ ਕਰਕੇ ਤੁਸੀਂ ਇਹਨੂੰ ਮਾਫ ਕਰੋ।
ਕਿ ਤੁਸਾਂ ਜੋ ਫਰਮਾਇਆ ਹੈ, ਸਭ ਸੱਚ ਹੈ। ਇਹ ਆਪਣੇ ਸਿੱਖ ਦੀ ਜੂਨ ਤੋਂ ਖਲਾਸੀ ਕਰੋ, ਹੁਣ ਇਹਨੂੰ ਬਖਸ਼ ਦਿਓ। ਤੁਹਾਡਾ ਨਾਮ ਪਵਿੱਤਰ ਪਾਵਨ ਹੈ, ਜੋ ਅਨੇਕ ਦੋਸ਼ਾਂ ਨੂੰ ਦੂਰ ਕਰਨ ਵਾਲਾ ਹੈ। ਕਿਰਤੀਏ ਸਿੱਖ ਦੀ ਬੇਨਤੀ ਪ੍ਰਵਾਨ ਕਰਕੇ ਸਤਿਗੁਰੂ ਜੀ ਨੇ 200 ਰੁਪਏ ਦੇ ਲੈ ਕੇ ਰਿਛ ਵਾਲੇ ਨੂੰ, ਮਦਾਰੀ ਨੂੰ ਦਿੱਤੇ ਅਤੇ ਰਿਛ ਮੁੱਲ ਲੈ ਲਿਆ। ਦੂਸਰੇ ਦਿਨ ਸਤਿਗੁਰੂ ਜੀ ਨੇ ਇਕੋਤਰ 100 ਰੁਪਏ ਦਾ ਕੜਾਹ ਪ੍ਰਸ਼ਾਦ ਕਰਾਇਆ, ਉਸ ਪਰ ਅਰਦਾਸ ਕੀਤੀ ਅਤੇ ਫਿਰ ਥੋੜ੍ਹਾ ਜਿਹਾ ਆਪਣਾ ਸ਼ੀਤ ਪ੍ਰਸ਼ਾਦ ਉਸ ਰਿਛ ਦੇ ਮੂੰਹ ਵਿੱਚ ਪਾਇਆ, ਜਿਸ ਦੇ ਖਾਣ ਨਾਲ ਛੇਤੀ ਹੀ ਉਹ ਰਿਛ ਮਰ ਗਿਆ ਅਤੇ ਮਰ ਕੇ ਉਹਨਾਂ ਨੇ ਗਤ ਪ੍ਰਾਪਤ ਕਰ ਲਈ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤੁਹਾਨੂੰ ਇਹੋ ਜਿਹੀਆਂ ਸਾਖੀਆਂ ਹੋਰ ਵੀ ਇਸ ਚੈਨਲ ਤੇ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।